ਨਮਸਕਾਰ ਜੀ। ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਇਹ ਕਰਪਸ਼ਨ ਦੇ ਸਬੂਤ ਐਮਟੀਬੀ ਵਿਭਾਗ ਨੂੰ ਦਿੱਤੇ ਆ। ਮਾਨਯੋਗ ਕਮਿਸ਼ਨਰ ਸਾਹਿਬ ਕੋਲ ਵੀ ਹੈਗੇ ਸਾਡੇ ਸਬੂਤ। ਉੱਨੀ ਸੌ ਉਣਹੱਤਰ ਕੰਪਲੇਂਟ ਨੰਬਰ, ਡਾਇਰੀ ਨੰਬਰ ਨੌ ਛੇ ਨੂੰ ਅਸੀਂ ਉਹਨਾਂ ਨੂੰ ਨਿਗਾਹ 'ਚ ਕਰਾਤਾ ਸੀ। ਉਸ ਤੋਂ ਬਾਅਦ ਉਹ ਕਾਰਵਾਈ ਨਹੀਂ ਕਰ ਰਹੇ। ਉਸ ਤੋਂ ਬਾਅਦ ਐਮਟੀਬੀ ਵਿਭਾਗ, ਉਹਨਾਂ ਦੀ ਵੀ ਡਾਇਰੀ ਨੰਬਰ ਹੈਗਾ ਜੀ ਤਿੰਨ ਸੌ ਸੱਤਰ ਨੰਬਰ। ਸ਼੍ਰੀ ਅੰਮ੍ਰਿਤਸਰ ਦੇ ਵਿੱਚ ਦੇਹ ਵਪਾਰ ਦੇ ਧੰਦੇ ਇਹੋ ਜਿਹੇ ਹੋਟਲਾਂ ਦੇ ਵਿੱਚ ਹੀ ਹੁੰਦੇ ਨੇ, ਨਜਾਇਜ਼ ਉਸਾਰੀ ਕਰਾ ਕੇ। ਤੇ ਮਹਿਕਮੇ ਦੀਆਂ ਕਾਲੀਆਂ ਭੇਟਾਂ, ਮਹਿਕਮੇ ਦੀਆਂ ਕਾਲੀਆਂ ਭੇਟਾਂ। ਸਰਦਾਰ ਨਰਿੰਦਰ ਸ਼ਰਮਾ ਜੀ, ਆਪਣੇ ਮਾਨਯੋਗ ਕਮਿਸ਼ਨਰ ਸਾਹਿਬ, ਸਾਡਾ ਹੋਟਲਾਂ ਵਾਲੇ ਨਾਲ ਕੋਈ ਨਹੀਂ ਕਿਸੇ ਤਰ੍ਹਾਂ ਦਾ, ਪਰ ਜਿਹੜੇ ਅਫਸਰ ਨੇ ਦੋ ਦੋ ਲੱਖ ਰੁਪਈਆ ਤਨਖਾਹਾਂ ਲੈ ਕੇ ਕਾਰਵਾਈ ਨਹੀਂ ਕਰਦੇ। ਕਿਉਂ ਕਿਉਂ ਨਹੀਂ ਕਰਦੇ? ਐਮਐਲਏ ਜੀਵਨ ਜੋਤ ਕੌਰ, ਉਹ ਸਾਹਮਣੇ ਦਫ਼ਤਰ ਹੈ ਉਹਨਾਂ ਦਾ, ਉਹ ਦੇਖੋ ਸਾਹਮਣੇ ਬਿਲਕੁਲ ਐਮਐਲਏ ਜੀਵਨ ਜੋਤ ਕੌਰ ਜੀ ਦਾ ਦਫ਼ਤਰ ਹੈ। ਸਿਰਫ ਸ਼ੇਰਗਿੱਲ ਜੀ, ਉਹਨਾਂ ਤੋਂ ਵੀ ਅਸੀਂ ਕੰਪਲੇਂਟ ਕੀਤੀ, ਉਹਨਾਂ ਦੀ ਨਿਗਾਹ 'ਚ ਕਰਾਇਆ ਕਿ ਸਰਕਾਰ ਦੀ ਬਦਨਾਮੀ ਹੁੰਦੀ ਵੀ ਤੁਸੀਂ ਇਹੋ ਜਿਹਾ ਕੰਮ ਨਾ ਕਰੋ ਸਰਕਾਰੀ ਮੁਲਾਜ਼ਮ ਹੋ ਕੇ, ਪਰ ਉਹ ਨਹੀਂ ਹਟੇ। ਨਰਿੰਦਰ ਸ਼ਰਮਾ ਜੀ ਸਰਕਾਰੀ ਮੁਲਾਜ਼ਮ ਹੋ ਕੇ ਨਹੀਂ ਹਟੇ। ਏਟੀਪੀ ਰਮਨ ਕੁਮਾਰ ਜੀ, ਉਹ ਵੀ ਨਹੀਂ ਹਟੇ। ਇਹ ਨਜਾਇਜ਼ ਉਸਾਰੀਆਂ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਇਹ ਅਫਸਰ ਹੀ ਜੋ ਕੁਛ ਕਰਾਉਂਦੇ ਸਾਰਾ। ਦੇਖੋ, ਹੋਟਲ ਵਾਲੇ ਨੇ ਆਪਣਾ ਕੰਮ, ਜਗ੍ਹਾ ਲਿੱਤੀ, ਉਹਨੇ ਆਪਣਾ ਕੰਮ ਕਰਨਾ, ਪਰ ਜਿਹੜੀ ਡਿਊਟੀ ਬਣਦੀ ਇਸ ਅਫਸਰਾਂ ਦੀ, ਉਹ ਕਿਹਨੇ ਕੰਮ ਕਰਨਾ, ਮੈਨੂੰ ਦੱਸੋ। ਇਹ ਦੇਖੋ, ਅਸੀਂ ਸੋਸ਼ਲ ਮੀਡੀਆ ਰਾਹੀਂ ਮਾਨਯੋਗ ਕਮਿਸ਼ਨਰ ਸਾਹਿਬ ਆਪਣੇ ਸ਼ੇਰਗਿੱਲ ਜੀ, ਉਹਨਾਂ ਨੂੰ ਨਿਗਾਹ ਵੀਹ ਵਾਰੀ ਕਰਾ ਬੈਠੇ ਆ, ਰਮਨ ਕੁਮਾਰ ਜੀ ਨੂੰ ਵੀਹ ਦਫਾ ਕਰਾ ਬੈਠੇ ਹਾਂ, ਨਰਿੰਦਰ ਸ਼ਰਮਾ ਜੀ ਨੂੰ ਵੀਹ ਦਫਾ ਕਰਾ ਬੈਠੇ ਆ। ਐਮਐਲਏ ਜੀਵਨਜੋਤ ਕੌਰ ਜੀ, ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੀ ਫਿਰ ਬਣਾਉਣਾ ਚਾਹੁੰਦੇ ਆ, ਪਰ ਸਾਡਾ ਹੀ ਐਮਐਲਏ ਪਾਰਟੀ ਦੇ ਬਰਖਲਾਫ ਚੱਲਦਾ ਪਿਆ। ਸਾਡੀ ਆਮ ਆਦਮੀ ਪਾਰਟੀ ਦੇ ਇਹੋ ਜਿਹੇ ਦਿਸ਼ਾ ਨਿਰਦੇਸ਼ ਨਹੀਂ ਹੈਗੇ, ਪਰ ਸਾਡਾ ਐਮਐਲਏ ਜੀਵਨਜੋਤ ਕੌਰ ਸਰਦਾਰ ਭਗਵੰਤ ਮਾਨ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਬਰਖਲਾਫ ਚੱਲਦਾ ਪਿਆ। ਅਸੀਂ ਸਰਕਾਰ ਲਾਗੇ ਬੇਨਤੀ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਨਿਗਾਹ 'ਚ ਵੀ ਹੈਗਾ। ਦੇਖੋ, ਲੋਕਲ ਬੋਡੀ ਮੰਤਰੀ, ਉਹਨਾਂ ਨੇ ਵੀ ਉੱਤੋਂ ਭੇਜ ਦਿੱਤਾ। ਮਿਹਰਬਾਨ ਉਹਨਾਂ ਨੂੰ ਉੱਪਰੋਂ ਦਿਸ਼ਾ ਨਿਰਦੇਸ਼ ਆ ਚੁੱਕੇ ਹੈਗੇ ਨੇ, ਪਰ ਉਹ ਕਾਰਵਾਈ ਕਰਨ ਦਾ ਨਾਂ ਨਹੀਂ ਲੈਂਦੇ। ਸ਼ਹਿਰ ਦੇ ਵਿੱਚ ਇਹਨਾਂ ਲੋਕਾਂ ਨੇ ਪਖੰਡ ਫੜਾਇਆ, ਜਿਹੜੇ ਨਰਿੰਦਰ ਸ਼ਰਮੇ ਵਰਗੇ ਹੈਗੇ ਨੇ। ਇਹਨਾਂ ਨੂੰ ਫੋਨ ਕਰੋ, ਫੋਨ ਨਹੀਂ ਸੁਣਦੇ। ਐਮਟੀਬੀ ਵਿਭਾਗ ਟੋਟਲੀ ਕਾਲੀਆਂ ਭੇਟਾਂ ਦੇ ਨਾਲ ਭਰ ਗਿਆ।
ਫਿਰ ਇਹ ਕੀ ਕਰਦੇ ਨੇ? ਅਸੀਂ ਅੱਜ ਆਨਲਾਈਨ ਬਿਲਕੁਲ ਕਹਿ ਰਹੇ ਲਾਈਵ, ਇਹ ਕੀ ਕਰਦੇ ਨੇ? ਆਪਣਾ ਏਜੰਟ ਭੇਜ ਦਿੰਦੇ ਨੇ ਕਿ ਹਾਂਜੀ ਤੁਸੀਂ ਮੁਕਾ ਕੇ ਆਓ। ਅਸੀਂ ਬਿਲਕੁਲ ਸਪਸ਼ਟ ਲਫ਼ਜ਼ਾਂ 'ਚ ਕਹਿਣਾ ਚਾਹੁੰਦੇ, ਸਾਡੇ ਕੋਲ ਕੋਈ ਕਰਪਸ਼ਨ ਵਾਲਾ ਬੰਦਾ ਨਾ ਆਵੇ, ਨਾ ਸਾਡੇ ਨਾਲ ਅਫਸਰ ਆਵੇ। ਜੋ ਤੁਹਾਡੀ ਡਿਊਟੀ ਬਣਦੀ ਉਹ ਕਰੋ। ਅਸੀਂ ਆਪਣੀ ਸਰਕਾਰ ਦਾ ਕੰਮ ਕਰਦੇ ਪਏ, ਤੁਸੀਂ ਆਪਣੀ ਡਿਊਟੀ ਦਾ ਕੰਮ ਕਰੋ। ਮਿਹਰਬਾਨੀ, ਸ਼ੁਕਰੀਆ ਜੀ। ਅਸੀਂ ਹਰ ਮੰਤਰੀ ਦੀ ਨਿਗਾਹ 'ਚ ਕਰਾਇਆ, ਲੋਕਲ ਬਾਡੀ ਦੀ ਵਿਜੀਲੈਂਸ ਦੀ ਨਿਗਾਹ 'ਚ ਹੈਗਾ ਜੀ, ਸਰਦਾਰ ਭਗਵੰਤ ਮਾਨ ਦੀ ਨਿਗਾਹ 'ਚ, ਉੱਪਰੋਂ ਦਿਸ਼ਾ ਨਿਰਦੇਸ਼ ਮਿਹਰਬਾਨ ਉਹਨਾਂ ਨੂੰ ਆ ਚੁੱਕੇ ਆ, ਪਰ ਫਿਰ ਵੀ ਉਹ ਕਾਰਵਾਈ ਕਰਨ ਤੋਂ ਭੱਜਦੇ ਨੇ। ਅਸੀਂ ਫਿਰ ਇੱਕ ਵਾਰੀ ਆਸ ਕਰਾਂਗੇ ਮਹਿਕਮੇ ਤੇ ਤੇ ਆਪਣੇ ਏਰੀਏ ਦੇ ਐਮਐਲਏ ਜੀਵਨਜੋਤ ਕੌਰ ਜੀ ਦੇ ਕਿ ਜੋ ਕਿਸੇ ਤੇ ਕਾਰਵਾਈ ਬਣਦੀ ਕਾਨੂੰਨੀ ਤੌਰ ਦੇ ਉੱਤੇ, ਨਜਾਇਜ਼ ਨਹੀਂ, ਕਾਨੂੰਨੀ ਤੌਰ ਦੇ ਉੱਤੇ ਜੋ ਕਾਰਵਾਈ ਬਣਦੀ ਉਹ ਕਰਨ। ਕਿਸੇ ਕਰਪਸ਼ਨ ਵਾਲੇ ਦਾ ਸਾਥ ਨਾ ਦੇਣ, ਭ੍ਰਸ਼ਟਾਚਾਰ ਦਾ ਨਾ ਸਾਥ ਨਾ ਦੇਣ। ਸਾਡੀ ਆਮ ਆਦਮੀ ਪਾਰਟੀ 'ਚ ਇਹੋ ਜਿਹਾ ਕੋਈ ਕੰਮ ਨਹੀਂ ਚੱਲਦਾ, ਪਰ ਜੀਵਨਜੋਤ ਕੌਰ ਜੀ ਤੁਸੀਂ ਇਹ ਕਰਪਸ਼ਨ ਕਰਵਾ ਰਹੇ ਜੇ। ਸਾਹਮਣੇ ਤੁਹਾਡਾ ਦਫ਼ਤਰ ਹੈ, ਉਹ ਦੇਖੋ ਜੀ, ਮਾਰੋ ਕੈਮਰਾ, ਉਹ ਜਹਾਜ਼ਗੜ੍ਹ ਮੈਡਮ ਜੀਵਨਜੋਤ ਕੌਰ ਜੀ ਦਾ ਦਫ਼ਤਰ ਹੈ। ਪਰ ਇਸ ਲੇਡੀਜ਼ ਨੇ, ਐਮਐਲਏ ਜੀਵਨਜੋਤ ਕੌਰ ਜੀ ਨੇ ਜਦੋਂ ਦੇ ਆਏ ਨੇ ਕੰਮ ਖਰਾਬ ਕਰਦੇ ਪਏ ਨੇ, ਸਾਡੀ ਪਾਰਟੀ ਦੀ ਬਦਨਾਮੀ ਕਰਦੇ ਪਏ ਨੇ। ਇਹ ਸਤਾਰਾਂ ਸਾਲਾਂ 'ਚ ਪਹਿਲੇ ਐਮਐਲਏ ਨੇ ਜੀਵਨਜੋਤ ਕੌਰ ਜੀ ਜਿਹੜੇ ਪਾਰਟੀ ਦੇ ਬਰਖਲਾਫ ਚੱਲਦੇ ਪਏ ਨੇ। ਠੀਕ ਹੈ ਜੀ, ਓਕੇ। ਕਿਆ ਮੋਬਾਈਲ ਲੈ ਕੇ ਹੋ ਗਿਆ ਹੋਇਆ ਜੀ? ਦੇਖੋ ਜੀ, ਆਓ ਲਿਆਓ, ਆਹ ਸਾਡਾ ਮੋਬਾਈਲ ਚੋਰੀ ਕਰਕੇ ਲੈ ਗਏ ਜੀ। ਇਹ ਲੋ, ਇਹ ਕਰਪਸ਼ਨ ਕਰਨ ਵਾਲੇ, ਭ੍ਰਸ਼ਟਾਚਾਰ ਕਰਨ ਵਾਲੇ ਸਾਡਾ ਮੋਬਾਈਲ ਚੋਰੀ ਕਰਕੇ ਲੈ ਗਏ ਨੇ। ਇਹਨਾਂ ਨੇ ਸਾਡੀ ਜੇਬ ਦੇ ਵਿੱਚੋਂ ਮੋਬਾਈਲ ਕੱਢਿਆ, ਤੁਸੀਂ ਦੇਖਿਆ ਜੀ, ਕੈਮਰਾ ਮਾਰਿਆ ਜੀ। ਇਹ ਜੀ ਹੈਗੇ ਜੀ ਨੈਕਸਟ ਹੋਟਲ ਵਾਲੇ, ਸੰਦੀਪ ਰਿਸ਼ੀ ਕਮਿਸ਼ਨਰ ਜੀ ਹੁੰਦੇ ਸੀ, ਉਹਨਾਂ ਨੇ ਕਾਰਵਾਈ ਕਰਾਈ ਸੀ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਮੋਬਾਈਲ ਚੋਰੀ ਕੀਤਾ, ਸਾਡੇ ਜੇਬ ਦੇ ਵਿੱਚੋਂ ਮੋਬਾਈਲ ਕੱਢਿਆ। ਇਹ ਇਹ ਲੋਕ ਇਹ ਲੋਕ ਤੁਹਾਡੇ ਸਾਹਮਣੇ ਆ, ਜਨਤਾ ਖੜੀ ਏ ਤੁਹਾਡੇ ਸਾਰੇ ਸਾਹਮਣੇ ਸਾਹਮਣੇ ਮੋਬਾਈਲ ਜੇਬ ਚੋਂ ਚੋਰੀ ਕਰਕੇ ਲੈ ਗਏ। ਇਹਨਾਂ ਦੇ ਆਪਣੇ ਸ਼ਹਿਰ ਦੇ ਡੀਜੀਪੀ ਜੋ ਕਾਰਵਾਈ ਬਣਦੀ ਏ ਇਹਨਾਂ ਤੇ ਉਹ ਵੀ ਕਰੋ, ਜਿਹੜੀ ਕਰਪਸ਼ਨ ਕਰਾਈ ਇਹਨਾਂ ਨੇ ਉਹ ਵੀ ਬਣੋ, ਜਿਹੜੀ ਨਜਾਇਜ਼ ਕਾਰਵਾਈ ਕਰਵਾਈ ਇਹਨਾਂ ਨੇ ਉਹ ਵੀ ਕਰੋ। ਇਹ ਦੇਖੋ, ਮਾਰੋ ਜੀ ਕੈਮਰਾ, ਮਾਰੋ ਉੱਪਰ ਕੈਮਰਾ। ਅਸੀਂ ਪ੍ਰਸ਼ਾਸਨ ਲਾਗੇ ਇਹੋ ਹੀ ਬੇਨਤੀ ਕਰਦੇ ਜੀ ਕਾਰਵਾਈ ਕੀਤੀ ਜਾਏ।
ਸਰ, ਇੱਕ ਹੋਟਲ ਦੇ ਉੱਪਰ ਨਜਾਇਜ਼ ਉਸਾਰੀ ਦੇ ਇਲਜ਼ਾਮ ਲੱਗ ਰਹੇ ਨੇ ਜੋ ਗੋਲਡਨ ਐਵਨਿਊ ਦੇ ਵਿੱਚ ਆ, ਕੀ ਕਹਿਣਾ ਚਾਹੋਗੇ?
ਕੀ ਨਾਮ ਹੈ? ਤੁਸੀਂ ਦੱਸਿਆ ਮੈਨੂੰ ਇਸ ਤੋਂ ਪਹਿਲਾਂ ਕਿ ਨੈਕਸਟ ਲੈਵਲ ਕਰਕੇ, ਉਹਦੇ ਬਾਰੇ ਐਮਟੀਪੀ ਸਾਹਿਬ ਦਾ ਮੈਂ ਬਿਲਡਿੰਗ ਡਿਪਾਰਟਮੈਂਟ ਤੋਂ ਰਿਪੋਰਟ ਲਈ ਹੈ ਕਿ ਉਹ ਕਮਰਸ਼ੀਅਲ ਨਕਸ਼ਾ ਉਸ ਹੋਟਲ ਦਾ ਪਾਸ ਹੈ, ਬਟ ਜੋ ਉੱਥੇ ਮੌਕੇ 'ਤੇ ਕੰਸਟਰਕਸ਼ਨ ਹੋਈ ਹੈ, ਜਿਹੜੀ ਕਿ I am told, ਮੈਨੂੰ ਤੁਸੀਂ ਉਹ ਦੱਸ ਰਹੇ ਹੋ ਕਿ ਉਹ ਮੌ ਹੁਣ ਵੀ ਹੋਈ ਹੈ, ਤੇ ਉਹ ਕੰਸਟਰਕਸ਼ਨ ਨਜਾਇਜ਼ ਹੈ, ਅਨਆਥੋਰਾਈਜ਼ਡ ਹੈ।
ਨੈਕਸਟ ਲੈਵਲ ਹੈ ਸਰ।
ਜੋ ਅਨਆਥੋਰਾਈਜ਼ਡ ਕੰਸਟਰਕਸ਼ਨ ਹੈਗੀ ਹੈ, ਉਸ ਤੇ appropriate action as per law will be taken. First action ਉਸ ਦਾ ਸੀਲਿੰਗ ਦਾ ਹੈ ਤੇ ਸੈਕੰਡ ਐਕਸ਼ਨ ਉਸ ਤੋਂ ਬਾਅਦ after notices, if it is compoundable ਤਾਂ ਕੰਪਾਊਂਡ ਕੀਤੀ ਜਾਏਗੀ, ਅਗਰ ਕੰਪਾਊਂਡ ਨਹੀਂ ਹੁੰਦੀ ਤਾਂ ਡਿਮੋਲਿਸ਼ ਕੀਤੀ ਜਾਏਗੀ।
ਸਰ, ਇਸ ਤਰ੍ਹਾਂ ਦੇ ਬਹੁਤ ਸਾਰੀਆਂ ਹੋਰ ਵੀ ਇਮਾਰਤਾਂ ਜਿਹੜੀਆਂ ਸ਼ਹਿਰ ਦੇ ਵਿੱਚ ਨੇ।
ਇਹ ਬੜਾ ਜਨਰਲ ਜਿਹਾ ਟਰਮ ਹੈ ਜੀ।
ਕੀ ਜਲਦ
If there is anything which is going on, ਅਗਰ ਇਸ ਤਰ੍ਹਾਂ ਦੀ ਕੋਈ ਕਿਸੇ ਵੀ ਤੁਹਾਡੇ ਰਾਹੀਂ, ਕਿਸੇ ਸਿਟੀਜ਼ਨ ਦੇ ਰਾਹੀਂ ਜਾਂ ਕਿਸੇ ਦੇ ਰਾਹੀਂ ਵੀ ਅ, ਕੋਈ ਇਸ ਤਰ੍ਹਾਂ ਦੀਆਂ ਅਗਰ ਬਿਲਡਿੰਗਸ ਜਿਹੜੀਆਂ ਪੈ ਰਹੀਆਂ ਨੇ, ਅਗਰ ਉਸ 'ਤੇ ਅ, ਅਗਰ ਕੋਈ ਨਜਾਇਜ਼ ਬਿਲਡਿੰਗ ਪੈ ਰਹੀ ਹੈ ਤਾਂ ਮੇਰੀ ਬੇਨਤੀ ਹੈ ਕਿ ਮੈਨੂੰ ਦੱਸੋ। ਮੇਰਾ ਫੋਨ, ਮੇਰਾ ਆਫਿਸ ਹਮੇਸ਼ਾ, it's always available. I would request ਕਿ ਮੈਨੂੰ ਮੈਸੇਜ ਕਰ ਦਿੱਤਾ ਜਾਏ। We will take action as per law. ਕਿਸੇ ਤਰ੍ਹਾਂ ਦੀ ਕੋਈ ਫੇਵਰੇਟਿਜ਼ਮ ਨਹੀਂ, ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ। ਜਿਸ ਜੋ ਕਾਨੂੰਨਨ ਹੋਣਾ ਚਾਹੀਦਾ, ਉਹੀ ਹੋਏਗਾ।
ਕੋਈ ਬਿਲਡਿੰਗਸ ਨੂੰ ਲੈ ਕੇ ਜਾਂ ਇਲੀਗਲ ਕੰਸਟਰਕਸ਼ਨਸ ਨੂੰ ਲੈ ਕੇ ਤੁਹਾਡੇ ਥਰੂ ਮੇਲ ਸੈਂਡ ਕਰਦਾ ਜਾਂ ਕੁਝ ਵੀ ਕਰਦਾ, ਤਾਂ ਉਸ ਮੇਲ ਦਾ ਜੋ ਰਿਵਰਟ ਹੈ, ਉਹ ਵਿਦਇਨ how much days ਉਸਕਾ ਰਿਵਰਟ ਬੈਕ किया ਜਾਏਗਾ?
It depends on what the case is, ma'am. ਬਹੁਤ ਸਾਰੀਆਂ, ਜੋ ਮੇਰਾ ਆਪਣਾ ਓਪੀਨੀਅਨ, ਜੋ ਮੇਰੀ ਆਪਣਾ ਐਕਸਪੀਰੀਅੰਸ ਹੈ, ਨਾਟ ਓਪੀਨੀਅਨ, ਮੇਰਾ ਆਪਣਾ ਐਕਸਪੀਰੀਅੰਸ ਹੈ, ਉਸ 'ਚ if not more than eighty percent of the complaints are frivolous. ਉਹ ਕੰਪਲੇਂਟਸ ਕੋਈ ਅਲਟੀਰੀਅਰ ਮੋਟਿਵ ਨਾਲ ਕੀਤੀਆਂ ਜਾਂਦੀਆਂ। ਸੋ ਉਹੋ ਜਿਹੀਆਂ ਕਿ ਉਹੋ ਜਿਹੇ ਕੇਸਿਸ 'ਚ ਅਸੀਂ beyond a point we we will not be able to react, but wherever the complaints are genuine, the action will be seen on the field, ਚਾਹੇ ਉਸ ਤੇ ਰਿਐਕਸ਼ਨ ਹੋਵੇ ਨਾ ਹੋਵੇ, ਦ ਕੰਪਲੇਂਟ ਤੇ ਰਿਵਰਟ ਹੋਵੇ ਨਾ ਹੋਵੇ। I think that is not very important, but it is more important ਕਿ ਉਸ ਤੇ ਐਕਸ਼ਨ ਹੋਣਾ ਚਾਹੀਦਾ। ਅਗ- ਕਿਸੇ ਵੀ ਤਰ੍ਹਾਂ ਦੀ ਜੈਨੂਇਨ ਕੰਪਲੇਂਟ ਹੈ ਜਿਹੜੀ, ਜਿੱਥੇ actually there are violations which are found, we will immediately take action and those buildings will be sealed. I think you've seen this. ਹੁਣ ਇੱਥੇ ਗਿਆਰਾਂ ਮੰਜ਼ਲੀ ਬਿਲਡਿੰਗ ਸੀਗੀ ਸਵੇਰਾ ਹੋਟਲ ਦੀ, ਬੰਦ ਕਰ ਦਿੱਤੀ ਗਈ।
ਜੀ ਜੀ
ਉਹਦੇ ਉਹਦੇ ਅੱਗੇ there is a wall which has been constructed in front of it to bar the entry, ਹਾਲਾਂਕਿ ਉਹਦੇ ਅੰਦਰ ਸਰਕਾਰੀ ਬੈਂਕ ਵੀ ਸੀਗਾ। So wherever, I again repeat this, that ਜਿੱਥੇ ਵੀ ਕੋਈ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਤੁਹਾਨੂੰ ਲੱਗਦੀ ਹੈ, ਅ, ਮੈਂ ਆਈ ਵੁੱਡ ਰਿਕੁਐਸਟ ਕਿ ਪਹਿਲਾਂ ਥੋੜ੍ਹਾ ਜਿਹਾ ਉਸ 'ਤੇ ਹੋਮਵਰਕ ਕਰ ਲਿਆ ਜਾਵੇ ਵੀ ਉਹ ਜੈਨੂਇਨਲੀ, ਪਬਲਿਕ ਦਾ ਟਾਈਮ ਹੈ, public the time, it's it's also, I only have so many hours in the day, ਤੇ if you feel that uh, violation has been done, then you please uh, send that complaint to my office. Action will be taken and you will see it on the ground.
Thank you, thank you sir.
All right.